ਆਇਆ ਸ਼ੇਰਾਂ ਵਾਲੀਏ।
ਤੂੰ ਤੇ ਆਪੇ ਮੈਨੂੰ ਖਿੱਚ ਕੇ ਬੁਲਾਇਆ ਸ਼ੇਰਾਂ ਵਾਲੀਏ।
ਨੀ ਮੈਂ ਪਹਿਲੀ ਵਾਰੀ ਦਰ ਤੇਰੇ ਆਇਆ ਜੋਤਾਂ ਵਾਲੀਏ।
ਪਹਿਲੀ ਵਾਰੀ ਦਰ ਤੇਰੇ ਆਇਆ ਨੈਣਾ ਦੇਵੀਏ।
ਤੂੰ ਤੇ ਆਪੇ ਮੈਨੂੰ ਖਿੱਚ ਕੇ ਬੁਲਾਇਆ ਸ਼ੇਰਾਂ ਵਾਲੀਏ।
ਓਏ ਆਪੇ ਮੈਨੂੰ ਖਿੱਚ ਕੇ ਬੁਲਾਇਆ ਨੈਣਾ ਦੇਵੀਏ।
ਨੀ ਮੈਂ ਪਹਿਲੀ ਵਾਰੀ
ਦਰ ਉੱਤੇ ਆਇਆ ਸ਼ੇਰਾਂ ਵਾਲੀਏ। ਨੀ ਮੈਂ ਪਹਿਲੀ ਵਾਰੀ ਦਰ ਉੱਤੇ ਆਇਆ ਨੈਣਾ ਦੇਵੀਏ।
ਨੀ ਮੈਂ ਪਹਿਲੀ ਵਾਰੀ ਦਰ ਉੱਤੇ ਆਇਆ ਮੇਰੀ ਦਾਤੀਏ।
ਨੀ ਮੈਂ ਪਹਿਲੀ ਵਾਰੀ ਦਰ ਉੱਤੇ ਆਇਆ ਮੇਰੀ ਦਾਤੀਏ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਲਾਲਾਂ ਵਿੱਚ ਹੀ ਵਸਦੀ ਏ, ਮਾਂ ਲਾਲਾਂ ਵਿੱਚ ਹੀ।
ਜੈ ਹੋ।
ਮਾਂ ਲਾਲਾਂ ਵਿੱਚ ਹੀ ਵਸਦੀ ਏ।
ਤੂੰ ਲਾਲਾਂ ਦੀ ਲਜਪਾਲ ਪਾਲ, ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।